ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਸੇਖੇ ਆਏ ਸੀ ਜੀ, ਮੇਰੇ ਨੀਅਰ ਹੀ ਆ ਪਿੰਡ, ਨੇੜੇ ਹੀ ਆ ਜੀ, ਸਮਾਲਸਰ ਦੇ ਕੋਲੇ ਆ ਜੀ। ਤੇ ਤੁਹਾਨੂੰ ਦਿਖਾਵਾਂਗੇ ਬਹੁਤ ਸੋਹਣਾ ਫਾਰਮ ਜੀ, ਸਾਰੀ ਵੀਡੀਓ ਦੇਖਿਓ ਜੀ, ਸਕਿਪ ਨਾ ਕਰਿਓ ਜੀ। ਤੇ ਬਾਈ ਨੇ ਨਸਲ ਵੀ ਬਹੁਤ ਸੋਹਣੀ ਬਣਾਈ ਆ, ਮੱਝਾਂ ਤੇ ਗਾਵਾਂ, ਜਰਸੀ ਤੇ HF ਬਾਈ ਕੋਲੇ ਹੈਗੀਆਂ ਜੀ। ਤੇ ਫਾਰਮ ਦੇਖੋ ਤੁਸੀਂ, ਬਾਹਰਲਾ ਦ੍ਰਿਸ਼ ਕਿੰਨਾ ਸੋਹਣਾ ਜੀ, ਠੀਕ ਹੈ। ਤੇ ਬਾਈ ਨੂੰ ਇੱਕ ਮੰਨ ਲਓ ਕੁਦਰਤ ਨਾਲ ਬਹੁਤ ਪਿਆਰ ਆ ਜੀ, ਦਰਖਤਾਂ ਦਰੁਖਤਾਂ ਦਾ ਪੂਰਾ ਸ਼ੌਂਕ ਆ, ਪੂਰੇ ਦਰਖਤ ਲੱਗੇ ਆ, ਤੁਸੀਂ ਦੇਖ ਸਕਦੇ ਆ, ਜਿਹੜੇ ਕਿ ਆਪਾਂ ਨੂੰ ਤੁਹਾਨੂੰ ਦੱਸਿਆ ਵੀ ਬਹੁਤ ਜ਼ਰੂਰੀ ਆ। ਤੇ ਪਸ਼ੂ ਬਾਈ ਖੁੱਲੇ ਛੱਡਦਾ, ਮੱਝਾਂ ਵੀ ਤੇ ਗਾਵਾਂ ਜੀ। ਤੁਹਾਨੂੰ ਸਾਰਾ ਫਾਰਮ ਦਿਖਾਵਾਂਗੇ। ਫਾਰਮ ਬਹੁਤ ਸੋਹਣਾ ਬਣਿਆ ਜੀ, ਵੀਡੀਓ ਧਿਆਨ ਨਾਲ ਦੇਖਿਓ ਜੇ, ਸਾਰੀ ਸੁਣਿਓ ਜੇ, ਠੀਕ ਆ, ਤਾਂ ਜੋ ਅੱਗੇ ਤੁਸੀਂ ਬਣਵਾਉਣਾ ਹੋਵੇ ਤਾਂ ਤੁਹਾਨੂੰ ਪਤਾ ਲੱਗ ਸਕੇ ਵੀ ਕਿੱਥੋਂ ਬਣਵਾਇਆ। ਉੱਪਰ ਦੇਖੋ ਜੀ, ਇਹ ਤਿਕੋਣਾ ਬਣਿਆ ਹੋਇਆ, ਜਿਵੇਂ ਝੌਂਪੜੀ ਟਾਈਪ ਫਾਰਮ ਹੁੰਦਾ ਜੀ। ਉੱਪਰ ਚਾਦਰਾਂ ਪਾਈਆਂ ਜੀ, ਉਦੋਂ ਥੱਲੇ ਫੇਰ ਸਰ ਪਾ ਕੇ ਤੇ ਫੇਰ ਮੰਨ ਲਓ ਪੱਤਲ ਬੰਨੀ ਹੈ ਜੀ ਕਾਨਿਆਂ ਦੀ, ਠੀਕ ਹੈ। ਬਾਈ ਜੀ ਗੱਡੀਆਂ ਦਾ ਕੰਮ ਕਰਦੇ ਆ ਬਈ, ਗੱਡੀ ਚਲਾਉਂਦੇ ਆ ਬਾਈ ਘੋੜਾ ਤੇ। ਇਹਨਾਂ ਨੂੰ ਥੋੜਾ ਜਿਹਾ ਉਧਰ ਅੰਮ੍ਰਿਤਸਰ ਵਾਲੀ ਸਾਈਡ ਲਈ ਜਾਂਦੇ ਆ, ਉਧਰੋਂ ਕਿਸੇ ਪਿੰਡ ਚੋਂ ਇਹਨਾਂ ਨੂੰ ਬਾਈਆਂ ਨੂੰ ਕੋਈ ਸਕੀਮ ਦਿੱਤੀ ਸੀ ਕਿਸੇ ਨੇ। ਤੇ 5 ਸਾਲ ਹੋ ਗਿਆ ਜੀ ਇਹ ਫਾਰਮ ਬਣਾਏ ਨੂੰ। ਬਹੁਤ ਸੋਹਣੀ ਚੀਜ਼ ਬਣੀ ਹੈ ਤੇ 1% ਵੀ ਗਰਮੀ ਨਹੀਂ ਲੱਗਦੀ ਜੀ, ਠੀਕ ਹੈ। ਸਾਰੇ ਪਾਸੋਂ ਹਵਾਦਾਰ ਹੈ ਜੀ, ਦੇਖੋ ਖੁੱਲਾ ਫਾਰਮ ਹੈ। ਬਾਈ ਕੋਲੇ ਚਲੋ ਥਾਂ ਵੀ ਸੋਹਣਾ, ਹਰੇਕ ਬੰਦੇ ਕੋਲੇ ਇੰਨਾ ਥਾਂ ਵੀ ਨਹੀਂ ਹੁੰਦਾ, ਉਹ ਵੀ ਦਿੱਕਤ ਹੁੰਦੀ ਹੈ। ਤੇ ਜਿੰਨੀ ਸੋਹਣਾ ਫਾਰਮ ਆ, ਉਨੇ ਸੋਹਣੀ ਬਾਈ ਦੇ ਪਸ਼ੂ ਹੈ। ਬਹੁਤ ਸੋਹਣੀ ਬਰੀਡ ਤਿਆਰ ਕੀਤੀ ਵੀ ਹੈ। ਤੇ ਪਹਿਲਣ ਝੋਟੀਆਂ ਜਿਹੜੀਆਂ ਮੰਨ ਲਓ 12 ਤੋਂ 14 ਕਿਲੋ ਦੁੱਧ ਦੇਈ ਜਾਂਦੀਆਂ, ਤੇ ਸਾਰੀਆਂ ਝੋਟੀਆਂ ਬਾਈ ਸਭ ਤੋਂ ਵਧੀਆ ਗੱਲ ਆ ਵੀ ਘਰ ਦੀਆਂ ਜੀ। ਤੇ ਆਹ ਜਿਹੜੀ ਵੱਛੀ ਤੁਸੀਂ ਦੇਖ ਰਹੇ ਆ, ਇਹ ਵੀ ਬਾਈ ਨੇ ਖਰੀਦੀ ਸੀ ਛੋਟੀ, ਇੱਕ ਉਹ ਪਰੇ ਡੱਬੀ ਵੱਛੀ ਆ, ਤੁਹਾਨੂੰ ਸਾਰੇ ਪਸ਼ੂ ਦਿਖਾਵਾਂਗੇ। ਤੇ ਬਾਈ ਦੀ ਆਪਾਂ ਸਪੈਸ਼ਲ ਇੱਕ ਗਾਂ ਤੇ ਆਏ ਸੀਗੇ ਜੀ, ਉਹ ਜਿਹੜੀ ਸਾਹਮਣੇ ਖੜੀ ਆ, ਉਹਦੇ ਅੱਜ ਦਵਾਈ ਭਰੀ ਹੈ ਜੀ, 5 ਤੋਂ 6 ਵਾਰ ਰਿਪੀਟ ਕਰ ਚੁੱਕੀ ਹੈ, HF ਗਾਂ। ਤੇ ਬਾਈ ਨੇ ਮੈਨੂੰ ਇਹ ਵੀ ਦੱਸਿਆ, ਕਹਿੰਦੇ ਵੀ HF ਆਪਾਂ ਇੱਕ ਹੀ ਰੱਖ ਕੇ ਦੇਖੀ ਸੀ ਬਾਈ, ਆਪਾਂ ਨੂੰ ਹਿਸਾਬ ਨਹੀਂ, ਇਹ ਨਹੀਂ ਵੀ ਲੱਖ ਰੁਪਈਆ ਲਾ ਦਿਓ, 10 ਗਾਵਾਂ ਲੈ ਲਓ ਵੀ ਲੱਖ ਲੱਖ ਦੀਆਂ ਤੇ 10 ਲੱਖ ਲਾ ਕੇ, ਜਦੋਂ ਆਪਾਂ ਨੂੰ ਪਤਾ ਹੀ ਨਹੀਂ ਜਿਹੜੀ ਚੀਜ਼ ਬਾਰੇ। ਕਹਿੰਦੇ ਵੀ ਅਸੀਂ ਪੰਗਾ ਨਹੀਂ ਲਿਆ, ਵੀ ਕੇਰਾਂ ਹਜੇ ਕਰਾਂਗੇ। ਪਰ ਕੇਰਾਂ ਬਾਈ ਜੀ ਮੱਝਾਂ ਤੇ ਗਾਵਾਂ, ਮੱਝਾਂ ਤੇ ਜ਼ਿਆਦਾ ਕੰਮ ਕਰ ਰਹੇ ਆ ਤੇ ਬਰੀਡ ਸੋਹਣੀ ਤਿਆਰ ਕੀਤੀ ਵੀ ਹੈ ਸਾਰੀ ਝੋਟੀਆਂ ਦੀ। ਬਾਈ ਦੇ ਪਿੰਡੋਂ ਹੀ ਡਾਕਟਰ ਆਉਂਦਾ, ਵਧੀਆ ਗੱਲ ਆ, ਬਾਈ ਨੇ ਸੋਹਣੀ ਬਰੀਡ ਬਣਾਈ ਵੀ ਹੈ। ਬਾਕੀ ਬਾਈਆਂ ਨੂੰ ਆਪ ਨੌਲੇਜ ਹੈ ਜੀ, ਜਿਹੜਾ ਟੀਕਾ ਬਾਈ ਕਹਿੰਦੇ ਆ ਉਹ ਮੰਨ ਲਓ ਉਹੀ ਭਰਦੇ ਆ ਡਾਕਟਰ ਸਾਹਿਬ। ਤੇ ਵਧੀਆ ਬਰੀਡ ਬਾਈ ਨੇ ਤਿਆਰ ਕੀਤੀ ਵੀ ਹੈ। ਆਪਾਂ ਤੁਹਾਨੂੰ ਚਲੋ ਮੈਨੂੰ ਐ ਸੀਗਾ ਵੀ ਫਾਰਮ ਦਿਖਾ ਦਈਏ ਜੀ, ਕੱਲ ਨੂੰ ਕਿਸੇ ਦੇ ਮੰਨ ਲਓ ਆਉਂਦੀ ਹੈ ਤਰਕੀਬ, ਜੇ ਆਪਾਂ ਬਣਾਉਣਾ ਹੁੰਦਾ ਤਾਂ ਘੱਟ ਖਰਚੇ 'ਚ ਵਧੀਆ ਫਾਰਮ ਬਣਿਆ ਜੀ, ਠੀਕ ਹੈ। ਤੁਹਾਨੂੰ ਸਾਰਾ ਦੱਸਾਂਗੇ, ਬਾਈ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕਿੰਨੇ ਪੈਸੇ ਇਹਦੇ ਤੇ ਲੱਗੇ ਹੁਣ ਤਾਈਂ ਤੁਹਾਡੇ ਮੰਨ ਲਓ ਲੱਗੇ ਸੀਗੇ ਜਦੋਂ ਆਪਾਂ ਬਣਵਾਇਆ ਇਹ?
ਇਹ ਜਦੋਂ ਤਿਆਰ ਕੀਤਾ ਜੀ, ਉਦੋਂ 4 ਲੱਖ ਰੁਪਏ ਖਰਚਾ ਆਇਆ ਸੀ।
4 ਲੱਖ ਰੁਪਏ ਬਾਈ। ਕਿੰਨੇ ਬਾਈ ਕਿੰਨੇ ਦਾ
80 ਫੁੱਟ ਲੰਮਾ ਜੀ, 28 ਫੁੱਟ ਚੌੜਾਈ ਜੀ।
28 ਫੁੱਟ ਚੌੜਾਈ ਹੈ।
ਹਾਂਜੀ।
ਕਿੱਥੋਂ ਤੁਸੀਂ ਦੇਖਿਆ ਸੀ ਬਾਈ ਇਹੋ ਜਿਹਾ ਫਾਰਮ ਕਿਤੇ?
ਨਹੀਂ ਜੀ।
ਅੱਛਾ।
ਵੇਖਿਆ ਨਹੀਂ ਸੀਗਾ। ਸਾਡਾ ਵੱਡਾ ਬ੍ਰਦਰ ਆ ਮੇਰਾ।
ਹਾਂਜੀ।
ਉਹਨੂੰ ਸ਼ੌਂਕ ਆ ਬਹੁਤ ਜ਼ਿਆਦਾ।
ਉਹਨੂੰ ਸ਼ੌਂਕ ਹੈ।
ਬਸ ਉਹ ਵੇਖ ਕੇ YouTube ਤੋਂ ਵਗੈਰਾ।
ਹਾਂਜੀ।
ਇਹ ਚੀਜ਼ਾਂ ਦਾ, ਪੁਰਾਣੀਆਂ ਬਿਲਡਿੰਗਾਂ ਦਾ ਉਹਨੂੰ ਵੇਖਣ ਦਾ, ਬਣਾਉਣ ਦਾ ਸ਼ੌਂਕ ਆ।
ਸ਼ੌਂਕ ਹੈ।
ਆ ਜੋ ਵੀ ਬਣਿਆ ਉਹਨੇ ਸਿਰਫ ਆਪਦੇ ਦਿਮਾਗ ਨਾਲ ਹੀ
ਬਸ ਕੋਈ ਨਕਸ਼ਾ ਨਹੀਂ, ਕੋਈ ਕਿਸੇ ਦੀ ਰਾਇ ਨਹੀਂ ਲਈ ਗਈ, ਆਪਦੇ ਹਿਸਾਬ ਨਾਲ ਬਣਾਇਆ।
ਆਪਦੇ ਹਿਸਾਬ ਨਾਲ ਬਣਾਇਆ।
ਠੀਕ ਹੈ। ਤੇ ਪਹਿਲਾਂ ਤੁਸੀਂ ਉੱਪਰ ਚਾਦਰਾਂ ਪਾਈਆਂ ਬਈ?
ਇਹ ਪਹਿਲਾਂ ਅਸੀਂ ਥੱਲੇ ਇਹ ਕਾਨੇ ਪਾਏ ਆ, ਉਹਦੇ ਉੱਪਰ ਸਰ ਪਾਇਆ ਹੋਇਆ, ਯਾਨੀ 4 ਇੰਚੀ ਸਰ ਪਾਇਆ ਹੋਇਆ ਤੇ ਹਾਂ, ਉਹਦੇ ਉੱਪਰ ਚਾਦਰ।
ਠੀਕ ਆ ਬਾਈ। ਉੱਪਰ ਸਰ ਫਿਰ ਚਾਦਰ ਹਨਾ, 4 ਇੰਚੀ ਸਰ ਬਾਈ। ਠੀਕ ਹੈ। ਤੇ ਉਹ ਕੋਈ ਗਰਮੀ ਵਾਲੀ ਦਿੱਕਤ ਜਮਾ 1% ਵੀ ਹੈ ਨਹੀਂ ਹੈ ਨਾ ਬਾਈ?
ਨਹੀਂ, ਆਹ ਆਪਾਂ ਖੜੇ ਹੀ ਆ ਇੱਥੇ, ਕੋਈ ਦਿੱਕਤ ਹੀ ਨਹੀਂ, ਪੂਰਾ ਵਧੀਆ।
ਹਾਂ, ਖੜੇ ਆ, ਪੂਰਾ ਵਧੀਆ ਸਿਸਟਮ ਹੈ ਨਾ। ਤੇ ਮੱਝਾਂ 'ਚ ਬਾਈ ਕਿੱਥੋਂ ਕਦੋਂ ਤੋਂ ਕੰਮ ਸ਼ੁਰੂ ਕੀਤਾ ਹੋਇਆ ਆਪਾਂ?
ਕੰਮ ਪਸ਼ੂ ਤਾਂ ਪਹਿਲਾਂ ਤੋਂ ਹੀ ਰੱਖਦੇ ਸੀਗੇ, ਬਜ਼ੁਰਗ ਹੀ ਰੱਖਦੇ ਸੀ।
ਹਾਂ ਹਾਂ, ਜਿਵੇਂ ਆਪਾਂ ਨਾਰਮਲ ਰੱਖਦੇ ਹਾਂ। ਹਾਂਜੀ ਹਾਂਜੀ,
ਹੁਣ ਸਾਡਾ ਸੀਗਾ ਇਰਾਦਾ ਵੀ ਪ੍ਰੋਪਰ ਤਰੀਕੇ ਨਾਲ ਕਰੀਏ।
ਸਹੀ ਹੈ ਬਾਈ। ਹਾਂ,
ਅਸੀਂ ਡਰਾਈਵਰੀ ਕਰਦੇ ਸੀ, ਬਾਹਰ ਕੰਮ ਕਰਦੇ।
ਠੀਕ ਹੈ ਬਾਈ।
ਸਾਨੂੰ ਇਹ ਸੀ ਵੀ ਬਾਹਰ ਚਲੋ ਕੰਮ ਕਰਦੇ ਆ, ਕੁਛ ਘਰ ਦਾ ਵੀ ਕੰਮ ਹੋਣਾ ਚਾਹੀਦਾ ਨਾਲ।
ਹਾਂ, ਸਹੀ ਹੈ, ਸਹੀ ਹੈ ਬਾਈ।
ਬੱਚੇ ਨਾਲ ਜਦੋਂ ਹੋ ਜਾਂਦੇ ਆ ਫਿਰ ਕੋਈ ਨਾ ਕੋਈ ਕੰਮ ਘਰੇ ਵੀ ਚਾਹੀਦਾ, ਤੇ ਉਹਦਾ ਕਰਕੇ ਘਰ ਰਹਿਣ ਵਾਸਤੇ ਵੀ ਇੱਕ ਜਣਾ ਘਰੇ ਰਵਾਂਗੇ।
ਘਰੇ ਵੀ ਚਾਹੀਦਾ ਬਾਈ। ਹਾਂ, ਤੁਸੀਂ ਘਰੇ ਹੀ ਰਹਿੰਦੇ ਹੋ ਹੁਣ?
ਹਾਂ, ਉਹ ਫਿਰ ਮੈਂ ਡਰਾਈਵਰੀ ਛੱਡ ਕੇ ਤੇ ਮੈਂ ਘਰੇ ਰਹਿ ਪਿਆ।
ਘਰੇ ਰਹਿ ਪਏ, ਠੀਕ ਹੈ।
ਉਹ ਪਸ਼ੂਆਂ ਦਾ ਕਰਕੇ ਹੁਣ ਨਾਲ ਆਪ ਕਰੀਦਾ, ਨਾਲ ਪਰਿਵਾਰ ਸਾਰਾ ਲੱਗਦਾ ਤੇ ਨਾਲ ਬੱਚਿਆਂ ਨੂੰ ਸ਼ੌਂਕ ਹੁੰਦਾ, ਉਹ ਫਿਰ ਨਾਲ ਲੱਗਦੇ।
ਹਾਂ, ਲੱਗਦਾ ਹਾਂ ਵੀ ਯਾਰ ਲੱਗੇ ਵੇ ਆ ਬਾਈ, ਸ਼ੌਂਕ ਪੈਂਦਾ। ਹਾਂ, ਝੋਟੀਆਂ ਹੁਣ ਇਸ ਵਕਤ ਸਾਰੀਆਂ ਗੱਭਣਾਂ ਬਾਈ?
ਹਾਂ, ਝੋਟੀਆਂ ਗੱਭਣ ਆ, ਹਜੇ 2 ਸਾਲ ਦੀ ਹੁਣ ਹੋਈ ਆ ਇਹ। ਇਹ ਨਹੀਂ ਹੋਈ।
ਆ ਸਾਹਮਣੇ ਜੀ ਆਪਾਂ ਦਿਖਾ ਦਿੰਨੇ ਆ ਬਾਈ।
ਹਾਂ,
ਇਹ ਜਿਹੜੀ ਵਹਿੜ ਆ ਬਾਈ ਪਹਿਲੇ ਨੰਬਰ ਵਾਲੀ, ਇਹ ਖਰੀਦੀ ਆਪਾਂ?
ਇਹ ਖਰੀਦੀ ਆ ਜੀ, ਤੇ ਇਹ ਹੁਣ 1 ਸਾਲ ਤੇ 2 ਕੁ ਮਹੀਨੇ ਦੀ ਆ ਦੱਸਣ ਮੁਤਾਬਕ ਅਗਲੇ ਦੇ।
ਅੱਛਾ ਜੀ।
ਯਾਨੀ ਆਪਣੇ ਕੋਲੇ ਆਏ ਤੋਂ 4-5 ਮਹੀਨੇ ਹੋ ਗਏ, ਛੋਟੀ ਜਿਹੀ ਲਈ।
ਅੱਛਾ, 1 ਸਾਲ ਦੋ। ਠੀਕ ਹੈ ਬਾਈ, ਛੋਟੀਆਂ ਲਈਆਂ ਸੀ। ਠੀਕ ਹੈ ਬਾਈ,
ਇਹ ਹੁਣ 2 ਵਾਰੀ ਹੀਟ ਕੱਢ ਹਟੀ ਆ।
ਦੋ ਵਾਰੀ ਗਾਹਾਂ ਵੇਟ ਪੂਰਾ ਬਾਈ ਇਹ ਤਾਂ ਜੀ।
ਹਾਂ, ਤੇ ਇਹ ਹੁਣ ਆਪਾਂ ਇਹਨੂੰ ਗੱਭਣ ਕਰਵਾਵਾਂਗੇ।
ਹੁਣ ਗੱਭਣ ਕਰਾਵਾਂਗੇ। ਹਾਂ, ਸਹੀ ਹੈ ਬਾਈ।
ਹਾਂ, ਜਿੱਦਣ ਹੀਟ ਆਈ ਉਦਣ।
ਰਿਪੀਟ ਰਪੂਟ ਵਾਲੀ ਕੋਈ ਦਿੱਕਤ ਨਹੀਂ ਆ ਰਹੀ ਹੈ?
ਨਹੀਂ ਨਹੀਂ, ਇਹ ਉਹ ਗਾਂ ਹੀ, ਕਿਉਂਕਿ ਇਹ ਤਾਂ ਹਜੇ ਪਹਿਲੀ ਵਾਰੀ ਬਣਨਾ ਨਾ ਇਹਨੇ।
ਕੱਲੀ ਉਹ ਗਾਂ ਹੀ ਹੈ ਨਾ ਜਿਹੜੀ ਅਗਲੀ ਗਾਂ। ਹਾਂ ਵੀ ਵੈਸੇ ਮੈਂ ਤੁਹਾਨੂੰ ਮੱਝਾਂ 'ਚ ਪੁੱਛ ਰਿਹਾ ਵੀ ਕੋਈ ਦਿੱਕਤ ਨਹੀਂ ਆਈ ਹੈ ਨਾ?
ਨਹੀਂ ਨਹੀਂ, ਸਾਨੂੰ ਇੱਕ ਦੀ ਇਸ ਝੋਟੀ ਦੀ ਦਿੱਕਤ ਆਈ ਸੀ, ਇਹਦੇ ਨਾਲ ਸੂਣ ਵੇਲੇ ਥੋੜਾ ਜੇਰ ਦਾ ਹਾਂ ਟੋਟਾ ਰਹਿ ਗਿਆ ਸੀ, ਇਹਦੀ ਥੋੜੀ ਜਿਹੀ ਦਿੱਕਤ ਆਈ ਸਾਨੂੰ।
ਜਿਹੜੀ ਆ ਬੈਠੀ ਆ ਬਾਈ? ਠੀਕ ਹੈ ਜੀ। ਇਹ ਕਿਹੜੇ ਸੀਮਨ ਦੀ ਹੈ ਬਾਈ?
ਇਹ ਅਸੀਂ ਨਾ ਲੈ ਕੇ ਆਂਦੀ ਸੀ ਮੱਝ, ਇਹਦੀ ਮਾਂ ਉਹਦੇ ਮਗਰ ਆਈ ਸੀ, ਇਹ ਰਾਜਸਥਾਨੋਂ ਲਿਆਂਦੀ ਸੀ ਅਸੀਂ।
ਠੀਕ ਹੈ ਬਾਈ। ਅੱਛਾ, ਉਹਦੇ ਮਗਰ ਆਈ ਸੀ।
ਇਹ ਨਹੀਂ ਪਤਾ ਵੀ ਹੈ ਕਿਹੜੀ ਦੀ।
ਤੇ ਵੱਧ ਤੋਂ ਵੱਧ ਆਪਣੇ ਕੋਲੇ ਜਿਹੜੀ ਝੋਟੀ ਆ ਉਹ ਕਿਹੜੇ, ਇਹੀ ਆ ਬਾਈ ਕਿ ਦੁੱਧ ਵਾਲੀ ਕਿ ਮੰਨ ਲਓ ਸਾਰੀਆਂ ਇੱਕੋ ਜਿਹੀਆਂ ਹੀ ਆ?
ਨਹੀਂ, ਇੱਕੋ ਜਿਹੀਆਂ ਹੀ ਸਾਰੀਆਂ, ਇੱਕੋ ਜਿਹੀਆਂ, ਪਹਿਲਣਾ ਹੀ ਆ ਸਾਰੀਆਂ।
ਇੱਕੋ ਜਿਹੀਆਂ ਹੀ ਆ, ਹੈ ਪਹਿਲਣਾ ਹੀ। ਤੇ ਇਹ ਕਿਹੜੇ ਸੀਮਨ ਦੀ ਹੈ ਬਾਈ?
ਇਹ P288 ਦੀ।
P288।
ਹਾਂ, ਇਹ ਹਾਂ,
ਅੱਛਾ, ਉਹਦੀ ਹੈ। ਇਹ ਤਾਂ ਟੀਕਾ ਹੀ ਨਹੀਂ ਮਿਲਦਾ ਬਾਈ, ਬਹੁਤ ਔਖਾ ਮਿਲਦਾ। ਕਿੱਥੋਂ ਲਿਆਇਆ ਬਾਈ, ਕਿਵੇਂ ਸੀਮਨ ਅਵੇਲੇਬਲ ਕਰਵਾਇਆ ਤੁਸੀਂ ਇਹ?
ਇਹ ਇੱਥੇ ਆਪਣੇ ਪਿੰਡ ਹੀ ਆਉਂਦਾ, ਡਾਕਟਰ ਆਉਂਦਾ ਇੱਧਰ ਮੁਕਤਸਰ ਸਾਹਿਬ ਤੋਂ, ਤੇ ਉਹ ਇੱਥੇ ਆ ਇੱਕ ਮੇਰਾ ਮਿੱਤਰ ਹੀ ਆ, ਉਹਨੂੰ ਸ਼ੌਂਕ ਸੀ, ਉਹਦੇ ਕੋਲੇ ਸੀ ਝੋਟੀ, ਉਹਨੇ ਫਿਰ ਉਹ ਮੰਗਵਾ ਕੇ ਟੀਕਾ ਭਰਵਾਇਆ ਸੀ, ਕਾਫੀ ਮਹਿੰਗਾ ਮਿਲਿਆ ਟੀਕਾ।
ਅੱਛਾ ਅੱਛਾ ਬਾਈ। ਅੱਛਾ ਅੱਛਾ ਅੱਛਾ, ਉਹਦੇ ਕੋਲੇ ਸੀ। ਅੱਛਾ, ਮੰਗਵਾ ਕੇ। ਅੱਛਾ, ਹਾਂ, ਪੂਰਾ ਹੀ ਮਹਿੰਗਾ ਬਾਈ। ਹਾਂ, ਮਿਲਦਾ ਹੀ ਨਹੀਂ ਨਾ ਟੀਕਾ ਇਹ।
ਹਾਂ, ਉਹ ਫਿਰ ਉਹਦੇ ਤੋਂ ਮੈਂ ਇਹ ਝੋਟੀ ਲਈ। ਉਹਦੇ ਕੋਲੇ ਇੱਕ ਉਹਨੇ ਪਹਿਲਾਂ ਉਹ ਮੱਝ, ਹਾਂ ਮੱਝ ਬੜੀ ਚੰਗੀ ਸੀ ਉਹਦੇ ਕੋਲੇ, ਉਹ 19 ਲੀਟਰ ਦੁੱਧ ਸੀ ਇਹਦੀ ਮਾਂ ਦਾ।
ਅੱਛਾ, ਉਹਦੇ ਤੋਂ ਲਈ ਸੀ। ਅੱਛਾ, ਇਹ ਆਪਾਂ ਖਰੀਦੀ ਆ। ਠੀਕ ਹੈ ਬਾਈ। ਇਹਦੀ ਮਾਂ ਦਾ।
ਉਹ ਫਿਰ ਇੱਕ ਝੋਟੀ ਉਹਨੇ ਰੱਖ ਲਈ ਸੀ, ਉਹ ਇਹ ਭੀਮ ਦੀ ਸੀ, ਤੇ ਮੈਂ ਇਹ ਲੈ ਲਈ ਸੀ, ਇਹ ਦੂਸਰੇ ਸੂਏ ਦੀ ਮੈਂ ਲੈ ਲਈ।
ਠੀਕ ਹੈ ਬਾਈ। ਅੱਛਾ, ਇਹ ਤੁਸੀਂ ਲੈ ਲਈ ਸੀਗੀ। ਹਾਂ, 14-15 ਕਿਲੋ ਦਾ ਕਿਤੇ ਵੀ ਨਹੀਂ ਗਿਆ ਬਾਈ।
ਹਾਂ,
HLDB ਦਾ ਟੀਕਾ ਬਹੁਤ ਚੰਗਾ ਟੀਕਾ, P288 ਬੁੱਲ ਵੀ ਹੈ ਨਹੀਂਗਾ ਹੁਣ ਤਾਂ।
ਨੌ ਬੁੱਲ ਹੈ।
ਹਾਂ ਹਾਂ। ਤੇ ਇਹ ਬਾਈ ਆਪਣੀ?
ਇਹ ਮਗਰੋਂ ਗੱਭਣ ਹੀ ਆਈਆਂ ਸੀਗੀਆਂ ਮਾਵਾਂ ਇਹਨਾਂ ਦੀਆਂ।
ਅੱਛਾ, ਮਗਰੋਂ ਹੀ ਆਈਆਂ ਬਾਈ।
ਹਾਂ,
ਠੀਕ ਹੈ। ਮੰਨ ਲਓ ਵੀ 12 ਕਿਲੋ ਥੱਲੇ ਤੇ ਮੰਨ ਲਓ 14-15 ਕਿਲੋ ਤੋਂ ਵੱਧ ਹਜੇ ਆਪਣੇ ਕੋਲੇ ਹੈ ਨਹੀਂ ਹਨਾ।
ਨਹੀਂ ਹੈ ਨਹੀਂ, ਹੈ ਨਹੀਂ।
ਮੰਨ ਲਓ ਵੀ ਹਜੇ ਚੱਲ ਰਿਹਾ ਕੰਮ ਤੇ 20 ਕਿਲੋ ਤੇ ਲੈ ਜਾਂਗੇ ਹੌਲੀ ਹੌਲੀ।
ਹਾਂ, ਇਹ ਚੱਲ, ਹਾਂ, ਯਾਨੀ ਹਜੇ ਤੱਕ ਤਾਂ ਆਪਾਂ ਉਹੀ ਬਈ ਆਪਦੇ ਹਿਸਾਬ ਨਾਲ ਜੋ ਵੀ ਸਟਰਕਚਰ ਚੰਗਾ ਉਸ ਹਿਸਾਬ ਨਾਲ ਝੋਟੀਆਂ ਲਈਆਂ।
ਤੇ ਹਾਂ, ਤੇ HF ਗਾਂ ਕਿਵੇਂ ਲੱਗੀ ਬਾਈ?
HF ਗਾਂ ਦਾ ਹੈ ਵਧੀਆ, ਬਸ ਇੱਕ ਆਹੀ ਦਿੱਕਤ ਆਈ ਹੈ, ਇਹੀ ਦਿੱਕਤ ਆਈ।
ਕੱਲੀ ਇਹੀ ਦਿੱਕਤ ਹੈ ਨਾ। ਤੇ ਇਹ ਤੁਹਾਡੇ ਕੋਲੇ ਪਹਿਲਾ ਦੂਜਾ ਸੂਆ ਸੂਈ ਐ ਐਤਕੀ?
ਦੂਜਾ ਸੂਆ ਸੂਈ ਹੈ। ਪਹਿਲੇ ਸੂਏ ਅਸੀਂ ਸੂਈ ਲਿਆਂਦੀ ਸੀ, ਉਦੋਂ ਉਹਨਾਂ ਤੋਂ ਸੰਭੀ ਨਹੀਂ, ਪਤਾ ਨਹੀਂ ਕੀ ਦਿੱਕਤ ਹੋਈ ਹੈ, ਯਾਨੀ 10 12 ਕਿਲੋ ਦੁੱਧ।
ਅੱਛਾ ਅੱਛਾ, ਵੱਛੀ ਇਹਦੀ ਹੈ।
ਇਹ ਵੱਛੀ ਜੀ।
ਇਹ ਤੁਸੀਂ ਕਹਿੰਦੇ ਨਾ ਵੀ ਰਹੀ ਨਹੀਂ ਹਨਾ, ਤੇ ਸਾਹੀਵਾਲ ਭਰਾ ਦਾ ਤੇ ਗੱਭਣ ਹੋ ਗਈ ਹਨਾ।
ਹਾਂ, ਸਾਹੀਵਾਲ ਉੱਤੇ ਗੱਭਣ ਹੋਈ।
ਹਾਂ, HF ਤੇ ਇਹ ਆ ਜਾਂਦੀ ਹੈ ਦਿੱਕਤ, ਜੇ ਆਪਾਂ ਨਸਲ ਬਰੀਡ ਬਦਲ ਕੇ ਟੀਕਾ ਭਰ ਦਿੰਦੇ ਆ ਨਾ ਜੀ, ਤਾਂ ਪਸ਼ੂ ਗੱਭਣ ਹੋ ਜਾਂਦਾ।
ਹਾਂ, ਇਹ ਮੁੜ ਕੇ ਅਸੀਂ ਦੂਸਰੇ ਸੂਏ ਆਪਣੇ ਕੋਲੇ ਬਣੀ ਇਹ, ਤੇ ਐਤਕੀ ਦੁੱਧ ਵਧੀਆ ਇਹਨੇ 26-27 ਲੀਟਰ ਤੱਕ ਦਿੱਤਾ ਵਧੀਆ।
ਸਹੀ ਹੈ ਗੱਲ ਇਹ। ਠੀਕ ਹੈ ਬਾਈ। ਠੀਕ, ਹੁਣ ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਹੁਣ 6 ਮਹੀਨੇ ਹੋ ਗਏ।
ਤੇ ਉਦੋਂ ਮੰਨ ਲਓ 2 ਮਹੀਨਿਆਂ ਬਾਅਦ ਹੀਟ ਚ ਆਉਣ ਲੱਗ ਗਈ ਹੁਣ ਮੰਨ ਲਓ 6 ਤੇ ਵੀ 4-5 ਵਾਰੀ 6 ਵਾਰੀ ਭਰਵਾਤਾ ਹੋਊ ਟੀਕਾ ਨਾ।
ਹਾਂ, ਨਹੀਂ, ਇਹ 21 ਦਿਨਾਂ ਪਿੱਛੋਂ ਹੀਟ ਚ ਆ ਗਈ। ਹਾਂ, ਇਹ ਪਹਿਲੀ ਵਾਰ ਇਹ ਹੀਟ ਛੱਡਤੀ, ਦੂਸਰੀ ਹੀਟ ਤੋਂ ਭਰਾਉਣ ਲੱਗੇ ਆ।
ਹਾਂ, ਅੱਛਾ, ਮੰਨ ਲਓ ਰੈਗੂਲਰ ਭਰਾ ਹੀ ਰਹੇ ਆ।
ਰੈਗੂਲਰ ਭਰਾ ਰਹੇ ਹਾਂ।
ਠੀਕ ਹੈ, ਠੀਕ।
ਦਵਾਈਆਂ ਵੀ ਦੋ, ਕਾਫੀ ਕੁਛ ਕੀਤਾ।
ਨੁਕਸ ਕੋਈ ਹੈ ਨਹੀਂਗਾ ਵੈਸੇ।
ਨੁਕਸ ਕੋਈ ਵੀ ਨਹੀਂ ਦੱਸ ਰਿਹਾ ਵੀ ਨੁਕਸ ਕੀ ਹੈ।
ਨਹੀਂ, ਮੈਨੂੰ ਵੀ ਨਹੀਂ ਲੱਗਿਆ ਬਈ, ਤਾਂ ਹੀ ਮੈਂ ਤੁਹਾਨੂੰ ਕਿਹਾ ਸੈਂਕਰੋ ਕਰਾਂਗੇ ਇਹਦੀ।
ਹਾਂ,
ਇਹ ਝੋਟੀ ਬਈ?
ਇਹ ਵੀ ਅਸੀਂ ਛੋਟੀ ਜਿਹੀ ਲਈ ਸੀ, ਮੁੱਲ ਹੀ ਲਈ ਸੀ।
ਠੀਕ ਹੈ ਬਾਈ। ਅੱਛਾ, ਇਹ ਵੀ ਮੁੱਲ ਹੀ ਲਈ ਸੀ।
ਹਾਂ, ਇਹ ਇਹਨੂੰ 2 ਮਹੀਨੇ ਰਹਿ ਗਏ ਸੀ, 8 ਮਹੀਨੇ ਦੇ।
ਹੁਣ ਕਿੰਨੇ ਟਾਈਮ ਦੀ ਗੱਭ ਹੈ ਇਹ? ਅੱਛਾ, 2 ਮਹੀਨੇ ਰਹਿ ਗਏ।
ਹਾਂ, ਇਹਦੇ ਲਵਾਇਆ ਸੁਲਤਾਨ ਦਾ।
ਇਹਦੇ ਕਿਹੜਾ ਸੀਮਨ ਲਵਾਇਆ ਬਾਈ ਹੁਣ? ਸੁਲਤਾਨ।
ਹਾਂਜੀ, ਜਿਹੜਾ ਸੰਤ ਨਹੀਂ, ਸੁਲਤਾਨ ਜਿਹੜਾ ਉਹਦੇ ਕੋਲੇ ਆ HSP ਸੰਤ ਸਿੰਘ ਵਾਲੇ ਕੋਲ ਉਹਦਾ।
ਠੀਕ ਹੈ, ਇਹਦਾ ਇਹਨਾਂ ਦਾ ਸੁਲਤਾਨ ਬੁੱਢੇ ਖੇੜੇ ਵਾਲਾ ਕਿ ਦੂਜਾ HSB ਵਾਲੇ ਕੋਲੇ? ਸੰਸ ਨਹੀਂ, ਸੰਸਨੀਵਾਲ ਕੋਲੇ, ਸੰਸਨੀਵਾਲ। ਠੀਕ ਹੈ, ਠੀਕ। ਇਹ ਵੈੜ ਬਾਈ ਜਰਸੀ?
ਇਹ ਹਾਂ, ਇਹਦਾ 1 ਮਹੀਨਾ ਰਹਿ ਗਿਆ ਸੂਣ ਦਾ।
ਅੱਛਾ, ਇਹ ਵੀ ਲਈ ਸੀ ਹਨਾ ਬਾਈ ਆਪਾਂ?
ਹਾਂ, ਇਹ ਵੀ ਛੋਟੀ ਬੱਚੀ ਲਈ ਸੀ। ਅਸੀਂ ਵੱਡਾ ਜਾਨਵਰ ਕੋਈ ਨਹੀਂ ਲਿਆ, ਛੋਟੇ ਲੈ ਕੇ ਪਾਲੇ ਹੀ ਆ।
ਠੀਕ ਹੈ। ਅੱਛਾ, ਕੋਈ ਨਹੀਂ, ਪੈਸੇ ਨਹੀਂ ਲਾਏ, ਮੰਨ ਲਓ ਵੀ ਪੈਸੇ ਨਹੀਂ ਖਰਾਬ ਕੀਤੇ।
ਨਹੀਂ, ਪਹਿਲਾਂ ਅਸੀਂ ਲਏ ਸੀਗੇ, ਯਾਨੀ ਮੁੱਲ ਦੇ ਜਾਨਵਰ ਲਿਆ ਕੇ, ਜਾਂ ਤਾਂ ਲਾ ਲਓ ਵੀ ਜੀ ਨਹੀਂ ਲੱਗਿਆ, ਜਾਂ ਉਹਨਾਂ ਦਾ ਕੋਈ ਲਾ ਲਓ ਖਾਣ ਪੀਣ ਦਾ ਫਰਕ, ਮਾਹੌਲ ਦਾ ਫਰਕ ਪੈ ਗਿਆ।
ਠੀਕ ਹੈ ਬਾਈ, ਉਵੇਂ ਹੀ ਵੇਚਦੇ।
ਉਵੇਂ ਕੁਛ ਉਦੋਂ ਅਸੀਂ ਘਰੇ ਵੀ ਨਹੀਂ ਰਹਿੰਦੇ ਸੀ, ਤੇ ਉਹਦਾ ਵਿੱਚ ਹੀ ਆ, ਹੁਣ ਵਿੱਚ ਹੀ ਰਹੀਦਾ ਨਾ।
ਠੀਕ ਹੈ ਬਾਈ। ਇਹ ਬਾਈ ਸਾਰਾ ਦਿਨ ਵਿੱਚ ਭਾਲਦੇ ਆ ਨਾ। ਹਾਂ ਹਾਂ, ਫੇਰ ਹੀ ਗੱਲ ਬਣਦੀ ਹੈ ਤੁਹਾਡੇ ਪਸ਼ੂਆਂ ਦਾ। ਸਿਹਤ ਵੀ ਦੇਖੋ, ਤੁਹਾਨੂੰ ਦਾਣੇ ਬਾਰੇ ਵੀ ਦੱਸਾਂਗੇ ਬਾਈ, ਬਾਈ ਨਾਲ ਗੱਲ ਕਰਾਂਗੇ, ਬਾਈ ਕੋਲੇ ਲਿਸਟ ਪਈ ਆ।
ਹਾਂ ਹਾਂ,
ਸਟਰਕਚਰ ਦੇਖੋ ਤੁਸੀਂ ਪਸ਼ੂਆਂ ਦੀ, ਕਿਸੇ ਦੀ ਹੈਲਥ ਡਾਊਨ ਨਹੀਂਗੀ, ਕੋਈ ਬਾਈ ਪਾਸਿਓਂ ਕੋਈ ਚੀਜ਼ ਨਹੀਂ ਪਾ ਰਹੇਗੇ। ਦਾਣਾ ਹੀ ਬਾਈ ਕਹਿੰਦੇ ਅਸੀਂ ਘਰ ਦਾ ਬਣਾ ਕੇ ਪਾਉਣੇ।
ਦਾਣਾ ਚਾਰ ਅਸੀਂ ਪਾਉਂਦੇ ਨਹੀਂ।
ਦੇਖੋ ਚਮਕ ਚਮਕ ਦੇਖੋ ਤੁਸੀਂ, ਚਾਰ ਵੀ ਨਹੀਂ ਪਾ ਰਹੇਗੇ, ਤੂੜੀ ਹੈ ਉਹ ਸਾਹਮਣੇ, ਤੁਸੀਂ ਤੂੜੀ ਦੇਖ ਸਕਦੇ, ਚਾਰ ਵੀ ਨਹੀਂ ਪਾ ਰਹੇ।
ਹਾਂ, ਤੂੜੀ ਤੇ ਦਾਣਾ
ਨਹੀਂ, ਚਾਰ ਚ ਪਸ਼ੂਆਂ ਦੀ ਆਹ ਸਿਹਤ ਹੁੰਦੀ ਹੈ ਜਿਹੜੇ ਬਾਈ ਦੇ ਪਸ਼ੂਆਂ ਦੀ ਸਿਹਤ ਆ। ਬਾਕੀ ਸਭ ਤੋਂ ਮੇਨ ਹੁੰਦਾ ਜੀ ਵਾਤਾਵਰਨ। ਆਹ ਦੇਖੋ ਤੁਸੀਂ, ਇੰਨਾ ਸੋਹਣਾ ਵਾਤਾਵਰਨ ਦਿੱਤਾ ਹੋਇਆ ਪਸ਼ੂਆਂ ਨੂੰ ਬਾਈ ਨੇ, ਬਹੁਤ ਸੋਹਣਾ ਵੀ ਆਪਦਾ ਵੀ ਇੱਥੇ ਜੀ ਲੱਗਦਾ, ਮਨ ਲੱਗਦਾ ਬੰਦੇ ਦਾ। ਬਹੁਤ ਸੋਹਣਾ ਫਾਰਮ ਬਣਿਆ, ਤੁਸੀਂ ਦੇਖ ਵੀ ਸਕਦੇ ਆ। ਸੇਖਾ ਪਿੰਡ ਆ, ਬਾਈ ਦਾ ਨੰਬਰ ਵੀ ਦੇ ਦਾਂਗੇ, ਕਿਸੇ ਨੇ ਸੰਪਰਕ ਕਰਨਾ ਹੋਇਆ ਤੁਹਾਨੂੰ ਦੱਸ ਵੀ ਦੇਣਗੇ ਵੀ ਇਹ ਕਿਵੇਂ ਬਣੂਗਾ। ਪਰ ਮੈਨੂੰ ਬਹੁਤ ਸੋਹਣਾ ਲੱਗਿਆ ਜੀ ਫਾਰਮ ਇਹ, ਵੀ ਥੋੜੇ ਪੈਸੇ 4 ਲੱਖ ਰੁਪਏ ਚਲੋ ਉਦੋਂ ਲੱਗਿਆ ਸੀਗਾ, ਪਰ ਬਣਾਇਆ ਵੀ ਪੂਰਾ ਮਜ਼ਬੂਤ ਆ ਜੀ, ਜਿਵੇਂ ਇੰਨੀਆਂ ਮੀਂਹ ਹਨੇਰੀਆਂ ਆਈਆਂ ਕੋਈ ਦਿੱਕਤ ਵੀ ਨਹੀਂ ਆਈਗੀ। ਤੇ ਇਹਨੂੰ ਐਂਗਲਾਂ ਨੂੰ ਆਪਾਂ ਛੋਟੀਆਂ ਵੀ ਕਰ ਸਕਦੇ ਆ, ਪਤਲੀਆਂ ਵੀ ਕਰ ਸਕਦੇ ਆ, ਪਰ ਬਾਈਆਂ ਨੇ ਸ਼ੌਂਕ ਨਾਲ ਕੀਤਾ ਕੰਮ ਇਹ।
ਸਾਰੇ ਨਟਾਂ ਦਾ ਹੀ ਹੈ ਜੀ, ਉੱਚੇ ਕਰ ਸਕਦੇ ਨੀਵਾਂ, ਜਿਵੇਂ ਮਰਜ਼ੀ ਸਾਰਾ ਖੁੱਲ ਜਾਂਦਾ, ਖੁੱਲ ਜਾਂਦਾ ਸਾਰਾ ਇਹ ਟੋਟਲ ਉਸ ਤਰ੍ਹਾਂ।
ਹਾਂ ਨਹੀਂ, ਅੱਛਾ, ਉੱਚਾ ਨੀਵਾਂ ਵੀ ਕਰ ਸਕਦੇ ਆ, ਬਸ ਉਹੀ ਹੈ ਨਾ ਜੀ, ਫਿਰ ਤੁਸੀਂ ਸ਼ੌਂਕ ਨਾਲ ਬਣਾਇਆ ਹਨਾ।
ਹਾਂ, ਖੋਲ ਕੇ ਜੋ ਮਰਜ਼ੀ।
ਤੇ ਇਹ ਵੈੜ ਬਈ ਇਹ ਵੀ
ਹਾਂ, ਇਹ ਵੀ ਆਪਣੇ ਇਹ ਰਿਸ਼ਤੇਦਾਰੀ ਛੋਟੀ ਜਿਹੀ ਵੱਛੀ ਸੀ, ਉਹ ਕਹਿੰਦੇ ਜੀ ਸਾਡੇ ਤੋਂ ਪਲਦੀ ਨਹੀਂ, ਮੈਂ ਲਿਆ।
ਠੀਕ ਹੈ।
ਇਹ ਫਿਰ ਖੀਰੀ ਸੂਪੀ ਵੀ ਇਹ ਦੂਸਰੀ ਵਾਰ ਹੁਣ 5 ਮਹੀਨੇ ਦੀ ਗੱਭਣ।
ਅੱਛਾ ਅੱਛਾ, ਖੀਰੀ ਸੂਬੇ 5 ਮਹੀਨੇ ਦਾ ਦੁੱਧ ਵਧੀਆ ਦੇ ਰਹੀ ਹੈ ਬਾਈ।
ਦੁੱਧ ਇਹਨੇ ਮੈਂ ਨਹੀਂ 15 ਕਿਲੋ ਆ ਤੇ ਹੁਣ ਵੀ 10 ਕਿਲੋ ਤੇ ਚੱਲੀ ਜਾਂਦੀ।
ਠੀਕ ਹੈ। ਤੇ ਇਹ ਮੱਝ ਬਾਈ?
ਇਹ ਵੀ ਝੋਟੀ, ਇਹ ਵੀ ਪਹਿਲੇ ਸੂਈ।
ਅੱਛਾ, ਇਹ ਵੀ ਪਹਿਲੇ ਸੂਏ।
ਇਹ ਮੈਂ ਤੁਹਾਨੂੰ ਦੱਸਿਆ ਸੀ, ਉਹ ਸੀ ਕਿਸੇ ਕੋਲੇ, ਪਰ ਉਹਨਾਂ ਤੋਂ ਥੋੜੇ ਸਟਰਕਚਰ ਦੇ ਹਿਸਾਬ ਨਾਲ ਵੱਡੀ ਸੀ ਇਹ ਤੇ ਸੰਭੀ ਨਹੀਂ, ਲਿੱਸੀ ਸੀ ਤੇ ਬਣੀ ਨਹੀਂ।
ਹਾਂਜੀ, ਸਮਝ ਨਹੀਂ। ਹਾਂ, ਐਤਕੀ ਬਹੁਤ ਸੋਹਣੀ ਸਿਹਤ ਆ ਬਾਈ।
ਹਾਂ, ਇਹ ਹੁਣ ਹੋ ਗਿਆ ਜੀ ਇਹਨੂੰ 6ਵਾਂ ਮਹੀਨਾ, 6ਵਾਂ ਮਹੀਨਾ।
ਕਿੰਨੇ ਚਿਰ ਦੀ ਗੱਭ ਆ ਹੁਣ? ਅੱਛਾ, 6ਵਾਂ ਮਹੀਨਾ। ਠੀਕ, ਮੰਨ ਲਓ ਵੀ ਸਹੀ ਟਾਈਮ ਤੇ ਪਸ਼ੂ ਬਣ ਰਹੇ ਆ ਆਪਣੇ ਬਾਈ ਫਿਰ ਹਨਾ।
ਹਾਂਜੀ ਹਾਂਜੀ, ਦੂਸਰੀ ਵਾਰ ਸੂਣਾ।
ਦੂਜੀ ਵਾਰੀ ਸੂਣਾ ਐਤਕੀ ਇਹਨਾਂ ਨੇ। ਠੀਕ ਆ। ਤੇ ਬੱਚੇ ਆਹ?
ਇਹ ਯਾਨੀ 4 ਦੰਦ ਆ, ਦੂਸਰੀਆਂ ਜੇ 2-2 ਦੰਦ ਹੀ ਆ।
ਅੱਛਾ, ਉਹ ਹਾਂ ਅੱਜ ਛੋਟੀਆਂ ਬਾਈ, ਸਹੀ ਹੈ।
ਆ ਇਹ ਤਾਂ ਮੇਰੇ ਹਿਸਾਬ ਨਾਲ 6 ਦੰਦ ਹੀ ਹੋ ਗਈ ਹੁਣ।
ਅੱਛਾ, ਹਾਂ 6 ਹੀ ਹੋ ਗਈ ਹੋਣੇ ਆ।
ਇਹ ਵੱਡੀ ਹੈ।
ਝੋਟੀ ਚੰਗੀ ਹੈ ਸਰ। ਇਹ ਦਿੰਦੀ ਹੈ 14 14?
ਹਾਂ, ਇਹ ਨਹੀਂ ਹੁਣ ਤਾਂ ਇਹ ਹੈਗੀ ਆ 6।
ਨਹੀਂ ਪਏ ਸ਼ੁਰੂ ਚ ਦਿੱਤਾ 14 ਕਿਲੋ ਇਹਨੇ, ਪਹਿਲਾਂ ਨੇ 14 ਦਿੱਤਾ, ਐਤਕੀ 16 16 ਦੇਊਗੀ ਹਨਾ, ਆਰਾਮ ਨਾਲ ਦੇਊਗੀ।
ਹਾਂ, ਪਹਿਲਾਂ ਦਿੱਤਾ, ਪਹਿਲਾਂ ਦਿੱਤਾ, ਪਹਿਲਾਂ ਦਿੱਤਾ। ਆਰਾਮ ਨਾਲ, ਕਿਉਂ ਪਹਿਲੇ ਯਾਰ ਤਾਂ ਸਾਂਭ ਸੰਭਾਈ ਜਾਂਦੀ ਬਸ।
ਹਾਂ, ਮੰਨ ਲਓ ਲੈ ਗਏ ਬਰੀਡ ਤਾਂ ਖਿੱਚ ਕੇ ਲੈ ਗਏ ਕੰਮ ਬਾਈ ਤੁਸੀਂ।
ਹੁਣ ਜਦੋਂ ਆਪਦੇ ਬੱਚੇ ਆ ਵੇਖੋ, ਉਹ ਆ ਗਈ ਆਪਣੇ ਕੋਲੇ ਬਲੀ ਦਾ ਝੋਟੀ, ਆਹ ਕੱਟੀ ਆਹ।
ਹਾਂ, ਅੱਛਾ, ਕਿਹੜੀ ਹੈ ਬਲੀ ਦੀ? ਆ ਜਿਹੜੀ ਉਰੇ ਖੜੀ ਹੈ ਬਾਈ?
ਹਾਂਜੀ ਹਾਂਜੀ, ਇਹ ਬਲੀ ਦੀ ਆ ਇਹਦੀ, ਇਹ ਉਹ ਮਾਂ ਇਹਦੀ।
ਅੱਛਾ, ਇਹ ਬਲੀ ਦੀ ਹੈ। ਅੱਛਾ ਅੱਛਾ, ਉਹ ਇਹਦੀ ਮਾਂ ਜੀ। ਠੀਕ ਆ, ਕਿਉਂ ਸਾਹਣ ਵੀ ਚੰਗਾ ਆ ਗਿਆ, ਮਾਂ ਵੀ ਚੰਗੀ ਆ ਗਈ ਹਨਾ, ਇਹਨੇ ਤਾਂ ਦੁੱਧ ਆਟੋਮੈਟਿਕਲੀ ਦੇਣਾ ਬਾਈ।
ਹਾਂ, ਮਾਂ ਵੀ ਚੰਗੀ ਆ ਗਈ। ਜਿਹੜੀ ਆਹ ਝੋਟੀ ਆ, ਇਹ ਦਾਰੇ ਦਾ ਜੀ, ਲక్ష్ਮੀ ਵਾਲੇ, ਉਹ ਬੈਠੀ ਆ ਉਹ।
ਅੱਛਾ, ਇਹ ਲక్ష్ਮੀ ਵਾਲੇ ਦਾਰੇ ਦਾ। ਠੀਕ ਆ, ਉਹ ਬੈਠੀ ਜੀ। ਤੁਸੀਂ ਕਹਿੰਦੇ ਬਿਮਾਰ ਰਹੀ ਹੈ ਕੱਟੀ ਹਨਾ।
ਹਾਂ, ਆਹ ਬਿਮਾਰੀ ਆ, ਉਹ ਲਿੱਸੀ ਹੋ ਗਈ।
ਠੀਕ ਹੈ, ਇਹਦੀ ਕਿੰਨੀ ਉਮਰ ਹੋ ਗਈ ਬਾਈ?
ਇਹ ਹੈਗੀ ਆ 6 ਮਹੀਨੇ ਦੀ ਆ।
ਬੱਚੇ ਨੂੰ ਵੀ ਬੱਚੀ ਵਾਂਗੂ ਹੀ ਪਾਲ ਰਹੇ ਆ ਬਾਈ। ਹਾਂ
ਇਹ ਬਸ ਇਹੀ ਹੈ, ਇਹਦੇ ਵਿੱਚ ਹੀ ਇਹ ਤੁਰਿਆ ਫਿਰਦਾ।
ਹਾਂ।
ਤੇ ਇਹ ਆਹ ਝੋਟੀ ਦਾ, ਇਹ ਗੱਬਰ ਦੀ ਆ, ਇਹ ਗੱਬਰ ਦੀ ਆ, ਆਹ ਝੋਟੀ ਵੱਡੀ ਦੀ ਆ।
ਅੱਛਾ, ਇਹ 4 ਮਹੀਨਿਆਂ ਦੀ ਹੋ ਗਈ। ਆਹ ਬਹੁਤ ਚੰਗੀ ਕੱਟੀ ਹੈ ਬਾਈ। ਆਹ ਬਹੁਤ ਚੰਗੀ ਹੈ।
ਹਾਂ,
ਇਹਨਾਂ ਨੂੰ ਫਿਰ ਫੀਡ ਫੂਡ ਪਾਉਣੇ ਤੁਸੀਂ ਅੱਡ ਕੋਈ ਕਿ?
ਇਹਨਾਂ ਨੂੰ ਆ ਹੁਣ ਚੱਲੀ ਜਾਂਦੀ ਆ, ਹੀਫਰ ਚੱਲੀ ਜਾਂਦੀ।
ਅੱਛਾ, ਹੀਫਰ ਚੱਲ ਰਹੀ ਹੈ। ਤੇ ਦਾਣੇ 'ਚ ਕੀ ਪਾਉਣੇ ਆ ਬਾਈ ਤੁਸੀਂ?
ਹਾਂ, ਇਹ ਦਾਣਾ ਮੈਂ ਤੁਹਾਨੂੰ ਲਿਸਟ ਦੇ ਦਿੰਦਾ, ਉਹ ਦਾਣਾ ਦੇ ਦਿੰਦਾ ਆ।
ਹਾਂ, ਲਿਸਟ ਦੇ ਦਿਓ ਨਾ, ਆਪਾਂ ਨਾਲ ਲਾ ਦਿਆਂਗੇ।
ਉਹ ਵੈਸੇ ਮਿੱਲ ਤੋਂ ਬਣਾ ਕੇ ਲਿਆਉਣੀ ਸੀ ਉਹ, ਵੈਸੇ ਤਾਂ ਆਪਦੇ ਵੱਲੋਂ ਤਾਂ ਆਪਾਂ ਸਭ ਕੁਝ ਹੀ ਪਾਈਦਾ।
ਠੀਕ ਹੈ ਬਾਈ। ਕਿੰਨੀ ਦੁੱਧ ਦੇ ਹਿਸਾਬ ਨਾਲ ਕਿੰਨੀ ਪਾਉਣੇ ਆ ਬਾਈ?
ਇਹ ਅਸੀਂ ਜੀ ਪਾਉਣੇ ਆ ਦੁੱਧ ਦੇ ਹਿਸਾਬ ਨਾਲ ਹੀ ਆ, ਯਾਨੀ 2 ਕਿਲੋ ਦੁੱਧ ਪਿੱਛੇ ਕਿਲੋ ਪਾਉਣੇ, ਕਿਲੋ ਕਿਲੋ 1.25 ਕਿਲੋ ਬਸ ਇੱਥੇ ਜੀ।
2.5 ਕਿਲੋ ਕਿਲੋ ਪਾਉਣੇ ਆ, 2 ਕਿਲੋ ਕਿਲੋ ਪਾ ਲੈਣੇ। ਠੀਕ ਹੈ ਬਾਈ। ਸਾਰਾ ਕੋ ਹੋਰ ਕੋਈ ਪਾਊਡਰ ਵੱਖਰਾ ਨਹੀਂ ਪਾ ਰਹੇ ਕੋਈ ਮਿਨਰਲ ਮਿਕਸਚਰ?
ਇਹਦੇ ਵਿੱਚ ਮਿਨਰਲ ਮੈਂ ਕਿਹਾ ਨਹੀਂ ਇਹਦੇ ਵਿੱਚ ਵੀ ਪਾਉਣੇ ਆ ਤੇ ਵੱਖਰਾ ਵੀ ਅਸੀਂ ਪਾਉਣੇ ਆ, ਵੱਖਰਾ
ਹਾਂਜੀ, ਵੱਖਰਾ ਵੀ ਪਾਉਣੇ ਬਾਈਪਾਸ ਫੈਟ ਵਗੈਰਾ ਨਹੀਂ ਪਾਉਂਦੇ?
ਬਾਈਪਾਸ ਪੈਣ ਨਹੀਂ ਪਾਉਂਦੇ।
ਹਾਂ ਵੀ ਉਹਦੀ ਲੋੜ ਨਹੀਂ ਹੈਗੀ, ਉਹ ਇਹਦੇ 'ਚ ਹੀ ਸਿਹਤ ਸਹੀ ਹੈ।
ਉਹ ਸਿਹਤ ਸਹੀ ਆ, ਜੇ ਕੋਈ ਡਾਊਨ ਲੱਗੇ ਤੇ ਫੇਰ ਜਿਵੇਂ ਇਨਰ ਬੂਸਟ ਵਗੈਰਾ ਉਹ ਪਾ ਦਈਦਾ ਜੇ ਕੋਈ ਡਾਊਨ ਲੱਗੇ।
ਹਾਂ ਹਾਂ, ਐਨਰ ਬੂਸਟ ਪਾਊਡਰ ਆਉਂਦਾ, ਹਾਂ ਉਹ ਪਾ ਦਿੰਦੇ ਆ। ਠੀਕ ਹੈ, ਪਰ ਓਵਰਆਲ ਸਹੀ ਹੈ ਪਸ਼ੂ ਹਨਾ।
ਹਾਂ, ਸਹੀ ਆ।
ਹਾਂ, ਲਿਵਰ ਟੌਨਿਕ ਦੀ ਵੀ ਕਦੇ ਲੋੜ ਨਹੀਂ ਪਈ?
ਉਹ ਜੇ ਲੋੜ ਪਵੇ ਤਾਂ ਹੈਗਾ, ਉਹ ਦੇ ਦਈਦਾ, ਜੇ ਕਿਤੇ ਲੱਗੇ ਤਾਂ ਆਪ ਨੂੰ।
ਪਰ ਵੈਸੇ ਉਹ ਪਰ ਐ ਆ ਨਾ ਬਈ ਤੁਹਾਡੇ ਪਸ਼ੂ ਖੁੱਲੇ ਰਹਿੰਦੇ ਆ ਨਾ, ਕੋਈ ਦਿੱਕਤ ਆਉਂਦੀ ਨਹੀਂ।
ਖੁੱਲੇ ਰਹਿੰਦੇ, ਨਹੀਂ ਦਿੱਕਤ ਨਹੀਂ।
ਤੇ ਦੁੱਧ ਕੀ ਰੇਟ ਪਾ ਰਹੇ ਆ ਤੇ ਕਿੰਨਾ ਪਾ ਰਹੇ ਆ ਬਾਈ?
ਦੁੱਧ ਇਸ ਟਾਈਮ ਦਾ ਜਿਵੇਂ ਹੁਣ ਤੋਕੜ ਆ, 9 9.5 ਫੈਂਟ ਦਾ ਮੱਝਾਂ ਦਾ ਹੈਗਾ।
ਹਾਂਜੀ, ਬਹੁਤ ਰੇਟ ਆ ਬਈ ਹਨਾ।
ਹਾਂ, ਵਧੀਆ ਯਾਨੀ ਸਹੀ ਆ।
ਠੀਕ ਹੈ।
ਤੇ ਜਿਵੇਂ ਆ ਹੈਗੀ ਆ
ਮੰਨ ਲਓ ਕੀ ਰੇਟ ਪੈ ਜਾਂਦਾ?
75 ਕੁ ਰੁਪਏ ਪੈ ਜਾਂਦੇ, ਹਾਂ ਪੈ ਜਾਂਦੇ।
75 ਰੁਪਏ ਪੈ ਜਾਂਦਾ।
ਜਿਵੇਂ ਆ ਹੁਣ ਕ੍ਰੋਸ ਆਪਣੇ ਕੋਲੇ ਆ ਵੈੜ, ਇਹ ਆ, ਇਹਦੀ ਹੁਣ 6 6.5 ਦੇ ਵਿੱਚ ਫੈਂਟ ਰਹਿੰਦੀ ਆ।
ਠੀਕ ਹੈ ਬਾਈ। ਹਾਂ ਹਾਂ ਬਈ, ਉਹ ਜਰਸੀ। ਹਾਂ, ਠੀਕ ਹੈ ਬਾਈ।
ਤੇ ਆਪਣੀ ਤਾਂ HF ਦੀ ਵੀ 4.5 ਫੈਂਟ ਹੈਗੀ ਹੈ।
ਫੇਰ ਤਾਂ ਤੁਹਾਡੇ ਤਾਂ ਮੰਨ ਲਓ ਮੈਕਸ ਦੁੱਧ ਹੀ 70 75 ਰੁਪਏ ਹੀ ਰਿਹਾ ਨਾ ਬਈ, 70 70 ਰੁਪਏ ਰਿਹਾ।
ਮੈਂ ਪੈ ਰਿਹਾ ਜੀ। ਬਸ ਉਹ ਯਾਨੀ ਗਾਵਾਂ ਦਾ ਜੇ ਅਸੀਂ ਅੱਡ ਪਾਈਏ ਤਾਂ 50 ਰੁਪਏ ਗਾਵਾਂ ਦਾ ਪੈ ਜਾਂਦਾ।
50 ਰੁਪਏ ਗਾਵਾਂ ਦਾ ਹੋ ਗਿਆ। ਤੇ ਕਿੰਨਾ ਦੁੱਧ ਓਵਰਆਲ ਕਿੰਨਾ ਸਾਰਾ ਬਾਈ?
ਇਸ ਟਾਈਮ ਤਾਂ ਹੁਣ ਹੈਗਾ ਥੋੜਾ ਹੀ ਹੈ।
ਤੋਕੜਾ ਹਨਾ?
ਹਾਂ, ਹੁਣ ਤਾਂ ਤੋਕੜਾਂ, ਯਾਨੀ ਕਿ ਜਦੋਂ ਇਹ ਸੂਈਆਂ ਯਾਨੀ ਚੱਲੀ ਗਿਆ ਦੁੱਧ, ਹੁਣ ਤੱਕ ਯਾਨੀ 50 ਲੀਟਰ ਪਾਉਂਦੇ ਹੀ ਰਹੇ।
ਹਾਂ, ਸਾਰੀਆਂ ਤੋਕੜਾਂ ਬਾਈ, 50 ਲੀਟਰ ਪਾਉਂਦੇ।
ਹਾਂ
ਬਾਕੀ ਤੁਸੀਂ ਫਿਰ ਕਮਾਇਆ ਹੀ ਆ ਬਈ ਪ੍ਰਮਾਤਮਾ ਦੀ ਕਿਰਪਾ ਨਾਲ, ਸਾਰੇ ਪਸ਼ੂ ਆਪਣੇ ਘਰ ਦੇ ਹੀ ਆ, ਮੱਝਾਂ ਤੁਸੀਂ ਵੇਚ ਚੁੱਕੇ ਆ ਨਾ।
ਹਾਂ, ਉਹ ਜਾਨਵਰ ਬਸ ਇਹੀ ਆ ਵੀ ਜੇ ਆਪਾਂ ਇਹਨਾਂ ਦੇ ਦੁੱਧ ਨਹੀਂ ਕਮਾਈ,
ਦੁੱਧ ਤਾਂ ਕਮਾਈ ਨਹੀਂ ਬਈ, ਕਮਾਈ ਤਾਂ ਹੁਣ ਆ ਤੁਹਾਨੂੰ ਜਦੋਂ ਸਾਰੀਆਂ ਆਪਦੀਆਂ ਘਰ ਦੀਆਂ ਤਿਆਰ ਆ।
ਜੇ ਆਪਾਂ ਇਹਨਾਂ ਚੋਂ ਕੱਢਣ ਲੱਗ ਪਈਏ ਫਿਰ ਇਹਨਾਂ 'ਚ ਕੁਝ ਨਹੀਂ ਰਹਿੰਦਾ।
ਹਾਂ, ਫੇਰ ਇਹਨਾਂ 'ਚ ਕੁਝ ਨਹੀਂ ਰਹਿੰਦਾ, ਜਿਹੜੀ ਗੱਲ ਹੈ।
ਇਹਨਾਂ ਦਾ ਜੋ ਹੈਗਾ, ਜੋ ਇਹ ਦੇਈ ਜਾਂਦੀਆਂ ਉਹ ਇਹਨਾਂ ਨੇ
ਤੇ ਬਈ ਇਹਨੂੰ ਫਿਰ ਜਿਵੇਂ ਕੱਟੀਆਂ ਤੁਸੀਂ ਸ਼ੁਰੂ ਤੋਂ ਪਾਲਦੇ ਆ, ਫਿਰ ਦੁੱਧ ਫੁੱਲ ਛੱਡਦੇ ਆ ਸ਼ੁਰੂ 'ਚ ਬਈ? ਐ
ਦੁੱਧ ਅਸੀਂ ਠੀਕ ਹੀ ਛੱਡਦੇ, ਬਾਹਲਾ ਨਹੀਂ, ਅਸੀਂ ਖੁਰਾਕ ਸ਼ੁਰੂ ਕਰ ਲੈਂਦੇ, ਫੀਡ ਸ਼ੁਰੂ ਕਰ ਲੈਂਦੇ, ਫੀਡ ਸ਼ੁਰੂ ਕਰ ਲਈਦਾ।
ਬਾਹਲਾ ਨਹੀਂ ਛੱਡਦੇ, ਖੁਰਾਕ ਸ਼ੁਰੂ ਕਰ ਲੈਂਦੇ ਆ ਮਹੀਨੇ ਕੁ ਦੀ ਨੂੰ, ਫੀਡ ਸ਼ੁਰੂ ਕਰ ਲੈਂਦੇ ਆ। ਠੀਕ ਹੈ।
ਫਿਰ ਹੌਲੀ ਹੌਲੀ ਜਿਵੇਂ ਜਿਵੇਂ ਤਿਆਰ ਹੋਏ, ਜਿਵੇਂ ਹੁਣ ਸਾਲ ਕਦੇ ਹੋ ਗਏ, ਫਿਰ ਉੱਥੋਂ ਉਹਨਾਂ ਦੇ ਜ਼ੋਰ ਲਾ ਦੇਣਾ ਪੂਰਾ।
ਹਾਂ ਹਾਂ ਬਈ, ਠੀਕ ਹੈ ਬਈ।
ਯਾਨੀ ਕਿ 2 ਸਾਲਾਂ ਦੇ ਵਿੱਚ, ਆਹ ਹੁਣ 2 ਸਾਲ ਦੀ ਹੈ ਇਹ, ਅਸੀਂ 5 ਮਹੀਨਿਆਂ ਦੀ ਇਹ ਲਿਆਂਦੀ ਸੀ, ਆਹ 2 ਸਾਲ ਦੀ ਆ ਪੂਰੀ ਇਹ।
ਹਾਂਜੀ, ਅੱਛਾ ਸਾਹਮਣੇ। ਠੀਕ ਹੈ ਬਈ। ਹਾਂ, ਬਸ ਤਿਆਰ ਆ ਬਈ ਹੁਣ ਇਹ।
3 ਤਰੀਕ ਨੂੰ 2 ਸਾਲ ਦੀ ਹੋਈ ਪੂਰੀ ਇਹ।
ਹਾਂ, ਤਿਆਰੀ ਚ ਪੂਰੀ ਵਧੀਆ, ਝੋਟੀ ਦਾ ਸਟਰਕਚਰ ਬਣਿਆ ਪਿਆ, ਹੀਟ ਚ ਆ ਜਾਣਾ ਇਹਨੇ।
ਹਾਂ, ਤੇ ਉਹ ਝੋਟੀਆਂ ਵੀ ਆਪਣੀਆਂ, ਇਹ ਤਾਂ ਘਰ ਦੀਆਂ ਪਾਲੀਆਂ, ਇਹ ਵੀ 2-2 ਸਾਲ ਦੀਆਂ ਬਣੀਆਂ।
ਹਾਂਜੀ, ਅੱਛਾ 2-2 ਸਾਲ ਦੀਆਂ ਬਣ ਗਈਆਂ ਬਈ।
ਹਾਂ,
ਠੀਕ ਹੈ। ਮੰਨ ਲਓ ਨਾਰਮਲ ਸੇਵਾ ਤੇ ਹੀ ਆ ਤੁਸੀਂ, ਜੋ ਹਿਸਾਬ ਨਾਲ ਵੇਖ ਗਏ ਆਪਾਂ, ਕੋਈ ਐ ਕੋਈ ਉਵੇਂ ਨਹੀਂ ਵੀ ਬਹੁਤ ਜ਼ਿਆਦਾ ਨਜਾਇਜ਼ ਆ ਨਾ।
ਨਾਰਮਲ ਤੇ ਨਾਰਮਲ ਤੇ ਹੀ ਨਹੀਂ ਨਹੀਂ, ਉਵੇਂ ਨਹੀਂ,
ਬਾਕੀ ਮੇਨ ਬਾਈ ਖੁੱਲਾ ਛੱਡਣ ਦਾ ਪਸ਼ੂ ਵੱਧਦੇ ਆ ਤੁਹਾਡੇ ਹਨਾ, ਸਾਰਾ ਦਿਨ ਉੱਧਰ ਵੀ ਹੁੰਦੇ ਆ ਬਾਈ, ਬਾਅਦ ਚ ਬਾਹਰ, ਬਾਅਦ ਚ ਉਹ ਉੱਥੇ ਹੁੰਦੇ ਆ ਜੀ।
ਖੁੱਲੇ ਛੱਡਣਾ। ਉਧਰ ਬਾਹਰ ਹੁੰਦੇ ਖੁੱਲੇ ਤੇਰੇ ਕੋਲ
ਦੇਖੋ ਤੁਸੀਂ ਦੇਖ ਸਕਦੇ ਆ, ਆਹ ਤੂੜੀ ਤੋਂ ਪਰਲੇ ਪਾਸੇ ਬਾਈ ਦਾ ਖੁੱਲਾ ਥਾਂ।
ਖੁੱਲਾ ਵਾ
ਠੀਕ ਹੈ। ਤੁਸੀਂ ਮੱਝਾਂ ਵੀ ਦੇਖੋ ਵੀ ਕੋਈ ਨਹੀਂ ਆ, ਆਰਾਮ ਨਾਲ ਸ਼ਾਂਤ ਖੜੀਆਂ ਰਹਿੰਦੀਆਂ, ਨਹੀਂ ਆਪਾਂ ਨੂੰ ਇਹ ਹੁੰਦਾ ਵੀ ਭਿੜਨ ਨਾ, ਤੇ ਪਰ ਪਸ਼ੂ ਉਵੇਂ ਹੀ ਗਿੱਝ ਜਾਂਦਾ ਜੀ ਜਿਵੇਂ ਹੁੰਦੀ ਹੈ ਜੀ।
ਗਿਆ ਜਾਂਦੇ, ਠੰਡੇ ਹੋ ਜਾਂਦੇ।
ਹਾਂ, ਸੋਚਿਓ ਜੀ ਇਹ ਫਾਰਮ ਬਾਰੇ ਜ਼ਰੂਰ ਧਿਆਨ ਦਿਓ ਜੇ, ਬਹੁਤ ਸੋਹਣੀ ਚੀਜ਼ ਲੱਗੀ ਮੈਨੂੰ ਤਾਂ। ਜੇ ਕੋਈ ਬਾਈ ਨਵਾਂ ਕੰਮ ਕਰਨਾ ਚਾਹੁੰਦਾ ਤਾਂ ਕੋਈ 3-4 ਲੱਖ ਰੁਪਈਆ ਅੱਜ ਦੇ ਯੁੱਗ 'ਚ ਕੋਈ ਬਾਹਲਾ ਜ਼ਿਆਦਾ ਨਹੀਂ ਗਾ ਜੀ। ਚਲੋ ਉਦੋਂ 4 ਲੱਗਿਆ, ਹੁਣ 4.5 ਲੱਗ ਜੂ, ਬਾਹਲਾ ਫਰਕ ਨਹੀਂ ਪੈਣਾ, ਪਰ ਚੀਜ਼ ਸੋਹਣੀ ਬਹੁਤ ਬਣੀ ਹੈ ਜੀ। ਧੰਨਵਾਦ ਜੀ। ਵੀਡੀਓ
ਚਾਦਰਾਂ ਤਾਂ ਪਾਉਂਦੇ ਹੀ ਆ ਸਾਰੇ, ਬਸ ਇਹਦਾ ਲਾ ਲਓ ਵੀ ਇੰਨੇ ਥਾਂ ਦੇ ਵਿੱਚ ਸਾਨੂੰ 20,000 ਰੁਪਇਆ ਐਕਸਟਰਾ ਪਿਆ, ਬਸ ਆ ਇੰਨਾ ਕੀ ਪਿਆ, ਇੰਨਾ ਕੀ ਚੀਜ਼ ਵੀ ਬਣ ਗਈ।
ਐਕਸਟਰਾ ਪਿਆ ਜਿਹੜਾ ਤੁਸੀਂ ਆਹ ਕਾਨੇ ਤੇ ਆਹ ਪਾ ਦੇ ਹਨਾ, ਇਹਦੇ ਨਾਲ ਸੋਹਣੀ ਵੀ ਬਣ ਗਈ ਚੀਜ਼ ਹਨਾ।
ਹੁਣ ਤਪਸ਼ ਵੀ ਹੈ ਨਹੀਂ, ਆਪਾਂ ਥੱਲੇ ਖੜੇ ਆ, ਨਹੀਂ ਚਾਦਰਾਂ ਥੱਲੇ ਦੁਪਹਿਰੇ ਖੜਾ ਨਹੀਂ ਹੁੰਦਾ,
ਹਾਂ, ਜਮਾਂ ਹੀ ਹੈ ਨੇ। ਹਾਂ ਬਈ, ਚਾਦਰਾਂ ਤਾਂ ਫਿਰ ਸਾਰਿਆਂ ਨੇ ਪਾਉਣੀਆਂ, ਕਹਿਣ ਦਾ ਮਤਲਬ ਹੈ ਇਹ ਬਈ।
ਪਾਉਣੀ ਪੈਣੀ।
ਫਿਰ ਕਾਨੇ ਵਾਲਾ ਜਿਹੜਾ ਸਿਸਟਮ ਹੈ ਇਹ ਕਿੱਥੋਂ ਹੈ, ਸੱਚ ਦੱਸ ਦਈਏ?
ਇਹ ਤਾਂ ਹੀ ਹੁਣ ਤਾਂ ਆਮ ਹੀ ਮਿਲ ਜਾਂਦਾ ਵੈਸੇ, ਜੇ ਇਧਰੋਂ ਲਈਏ ਥੋੜਾ ਜਿਹਾ ਮਹਿੰਗਾ ਮਿਲਦਾ। ਅਸੀਂ ਲਿਆਂਦਾ ਸੀਗਾ ਅੰਮ੍ਰਿਤਸਰ ਤੋਂ, ਇਹ ਭਿੰਡੀਆਂ ਤੋਂ, ਭਿੰਡੀਆਂ ਪਿੰਡ ਆ ਉਹ, ਯਾਨੀ ਕਿ ਮੇਰੇ ਹਿਸਾਬ ਨਾਲ ਟੋਟਲ ਪਿੰਡ ਇਹੀ ਕੰਮ ਕਰਦਾ, ਸਿਰਕੀਆਂ ਤੇ ਪੱਤਲਾਂ ਹੀ ਬੰਨ੍ਹਦੇ ਆ
ਭਿੰਡੀਆਂ। ਠੀਕ ਹੈ ਬਈ, ਇਹੀ ਕੰਮ ਕਰਦਾ ਪੱਤਲਾਂ ਬੰਨਣ ਦੇ। ਤੇ ਤੁਸੀਂ ਆ ਸਰ ਤੁਸੀਂ ਕਹਿੰਦੇ ਵੀ ਹਰੀਕੇ ਪੱਤਨ ਤੋਂ ਲੈ।
ਸਾਰਾ। ਤਾਂ ਅਸੀਂ ਤਾਂ ਬਸ ਗੱਡੀਆਂ ਜਾਂਦੀਆਂ ਕਰਕੇ ਵੈਸੇ ਤਾਂ ਮਹਿੰਗਾ ਪੈਂਦਾ, ਇੰਨੀ ਵਾਟੋਂ ਕੋਈ ਨਹੀਂ ਲਿਆਉਣਾ, ਤੇ ਉਹ ਅਸੀਂ ਉੱਧਰ ਜਾਂਦੇ ਕਰਕੇ
ਹਾਂ, ਸਹੀ ਹੈ, ਸਹੀ ਹੈ। ਹੁਣ ਤਾਂ ਚਲੋ ਇਹ ਚੀਜ਼ ਕਾਨੇ ਆ ਮੰਨ ਲਓ ਸਰ ਕੰਨਾ ਆਮ ਹੀ ਮਿਲ ਜਾਂਦਾ, ਉਦੋਂ ਜੋ ਤੁਸੀਂ ਪਾਇਆ ਉਦੋਂ ਇਹ ਟ੍ਰੈਂਡ ਹੀ ਹੈ ਨਹੀਂ ਸੀ ਹਨਾ।
ਆਮ ਹੀ ਮਿਲ ਜਾਂਦੀ। ਉਦੋਂ ਉਹ ਹੈ ਨਹੀਂ ਸੀਗਾ, ਉਦੋਂ ਬਸ ਇਹ ਸਾਡੇ ਬੰਦੇ ਨੂੰ ਸ਼ੌਂਕ ਸੀਗਾ ਵੀ ਆਪਾਂ ਇਸ ਤਰੀਕੇ ਨਾਲ ਪਾਉਣਾ
ਹਾਂ, ਉਦੋਂ ਟ੍ਰੈਂਡ ਹੈ ਨਹੀਂ ਸੀ। ਪਰ ਹੁਣ ਵੀ ਇੱਕ ਚੀਜ਼ ਹੋਰ ਆ ਨਾ ਬਈ, ਹੁਣ ਵੀ ਜੇ ਕੋਈ ਮੰਨ ਲਓ ਪਾਉਂਦਾ ਜਾਂ ਤਾਂ ਕੱਲਾ ਸਰ ਕੰਨਾ ਪਾਉਂਦਾ ਜਾਂ ਕੱਲੀਆਂ ਚਾਦਰਾਂ ਪਾਉਂਦਾ, ਆਹ ਚੀਜ਼ ਨਹੀਂ ਕਿਸੇ ਦੇ ਪਾਈ, ਇਹਦਾ ਕੋਈ
ਕੱਲੀਆਂ ਚਾਦਰਾਂ। ਆਹ ਚੀਜ਼ ਇਹਦੇ ਨਾਲ ਐ ਆ ਵੀ ਕਾਨਾਂ ਦਾ ਹੁਣ ਜਦੋਂ ਇੱਥੇ ਪਾਣੀ ਨਹੀਂ ਪੈਂਦਾ, ਕਾਨੇ ਨੇ ਕਾਹਦਾ ਮਰਨਾ, ਨਾ ਸਰ ਖਰਾਬ ਹੋਵੇ ਜੇ ਤਾਂ।
ਹਾਂ ਮਰਨਾ ਬਸ ਨਾ ਨਾ ਅੱਗ ਲੱਗਣ ਦਾ ਡਰ ਮੇਨ, ਜਦੋਂ ਹਨੇਰੀਆਂ ਨੂਰੀਆਂ ਚ ਹੁੰਦਾ ਉਦੋਂ ਡਰ ਵੀ ਹੁੰਦਾ ਵੀ ਉੱਤੇ ਆ ਕੇ ਕੁਛ ਨਾ ਡਿੱਗ ਪਏ, ਉੱਪਰ ਚਾਦਰ ਹੈ, ਉਹ ਵੀ ਡਰ ਹੈ ਨਹੀਂ ਹਨਾ।
ਹਾਂ, ਉਹਦਾ ਵੀ ਕੋਈ ਚੱਕਰ ਨਹੀਂ।
ਹਾਂ
ਦੂਸਰਾ ਇਹ ਆ ਵੀ ਜੋ ਆਪਦਾ ਬਚਾਅ ਹੀ ਰੱਖਣਾ ਪੈਂਦਾ ਗਾ, ਜਿਵੇਂ ਹੁਣ ਬਿਜਲੀ ਬਿਜਲੀ ਦਾ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਪਾਈਪਾਂ ਵਗੈਰਾ ਪਾ ਕੇ ਫੇਰ ਸ਼ੈੱਡ ਦੇ ਵਿੱਚ।
ਹਾਂ, ਪਾ ਕੇ ਫੇਰ ਕਰੋ ਸੈੱਟ ਬਾਈ। ਹਾਂ, ਕਿਉਂ ਲੋਹਾ ਹੀ ਲੋਹਾ ਸਾਰੇ ਪਾਸੇ।
ਹਾਂ, ਲੋਹਾ ਹੀ ਲੋਹਾ ਹੁੰਦਾ।
ਹਾਂ ਬਾਈ, ਉੱਪਰ ਵੀ ਚੱਕ ਸਕਦੇ ਆ ਬਾਈ ਤੁਸੀਂ, ਆਹ ਹਿਸਾਬ ਨਾਲ ਬਣਾਇਆ ਏਂਗਲਾਂ ਫਿਰ ਇਹ।
ਹਾਂ ਹਾਂ, ਉਹ ਨਟ ਲੱਗੇ ਥੱਲੇ।
ਠੀਕ ਹੈ,
ਥੱਲੋਂ ਇਹ ਚੱਕਣਾ ਦਾ ਆਪਾਂ ਸਾਰੇ ਖੋਲ ਕੇ ਤੇ ਤਾਂ ਜਿੰਨਾ ਮਰਜ਼ੀ ਕਰ ਸਕਦੇ ਹਾਂ।
ਜਿੱਥੇ ਮਰਜ਼ੀ ਲੈ ਜਾਓ।
ਜੇ ਗਾਂਹ ਲੈ ਕੇ ਜਾਣਾ, ਅੱਗੇ ਵੀ ਲਿਜਾ ਸਕਦੇ।
ਹਾਂ, ਅੱਗੇ ਵੀ ਲਿਆ ਸਕਦੇ ਆ।
ਉੱਪਰੋਂ ਵੀ ਸਾਰਾ ਖੁੱਲਦਾ ਹੀ ਕੀਤਾ ਹੋਇਆ।
ਤੇ ਇਹ ਫਿਰ ਬਾਈ ਇੱਥੋਂ ਕੋਈ ਲੋਕਲ ਮਿਸਤਰੀ ਨਹੀਂ ਬਣਾਇਆ ਤੁਹਾਡੇ ਨੇ?
ਹਾਂ, ਇਹ ਠੱਠੀ ਭਾਈ ਤੋਂ ਮਿਸਤਰੀ।
ਠੱਠੀ ਬਾਈ ਤੋਂ ਤਰਕੀਬ ਤੁਸੀਂ ਦੇਤੀ ਉਹਨੂੰ।
ਹਾਂ, ਆਪਣੇ ਵਾ ਯਾਰ ਦੋਸਤੀ ਆ ਮੁੰਡੇ ਨੇ, ਉਹਨਾਂ ਨੇ।
ਹਾਂ, ਸਹੀ ਹੈ। ਠੀਕ ਹੈ, ਠੀਕ ਹੈ ਬਾਈ, ਉਹਨੇ ਬਣਾਇਆ। ਚਲੋ ਅਗਲਾ ਸੰਪਰਕ ਕਰ ਲੈਂਦਾ ਹਨਾ, ਸੋਹਣੀ ਚੀਜ਼ ਬਣਾਈ ਹੈ ਬਾਈ ਨੇ,
ਨਹੀਂ, ਬਹੁਤ ਬਹੁਤ ਵਧੀਆ ਹੈ ਕਿ ਸਾਹੂ ਕਹਿੰਦਾ ਮਿਸਤਰੀ ਤੇ ਕਿ ਉਹਨਾਂ ਨੇ ਰਲ ਕੇ ਹੀ ਬਣਾਇਆ
ਉਹਨਾਂ ਨੇ ਰਲ ਕੇ ਬਣਾਇਆ। ਠੀਕ ਹੈ, ਠੀਕ ਹੈ।
ਪ੍ਰੋਪਰ ਤਰੀਕੇ ਨਾਲ।
ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਜੀ। ਧੰਨਵਾਦ।